ਜਿਹੜਾ ਡੀਜੇ ਲਾ ਕੇ ਉਸ ਡੀਜੇ ਦੇ ਉੱਤੇ ਗਾਣੇ ਲਾਏ ਹੁੰਦੇ, ਬੀੜੀ ਜਲਾਈ ਲੈ, ਇਹ ਕਿਹੜੀ ਛਠ ਪੂਜਾ ਹੈ? ਤੁਸੀਂ ਇਹਨੂੰ ਪ੍ਰਮਾਣਤਾ ਦਿੰਦੇ ਹੋ ਬੀੜੀ ਜਲਾਈ ਲੈ ਪੀਆ? ਇਹ ਛਠ ਪੂਜਾ ਦਾ ਇਹ ਹੈ ਸਲੋਗਨ ਕੋਈ? ਇਹ ਕੋਈ ਧਾਰਮਿਕ ਗੀਤ ਹੈ ਕੋਈ ਇਹ? ਤੁਸੀਂ ਕਿਉਂ ਨਹੀਂ ਇਹਦਾ ਵਿਰੋਧ ਕਰਦੇ? ਤੁਹਾਨੂੰ ਕਰਨਾ ਚਾਹੀਦਾ। ਤੁਹਾਡੇ ਧਾਰਮਿਕ ਅਕੀਦੇ ਨੂੰ ਸੱਟ ਵੱਜ ਰਹੀ, ਸਾਡੇ ਤੋਂ ਵੱਧ ਤੁਹਾਨੂੰ ਪਹਿਲਾਂ ਵਿਰੋਧ ਕਰਨਾ ਚਾਹੀਦਾ ਸੀ। ਇਹ ਤਰਾਸਦੀ ਤੇ ਦੁੱਖ ਆ ਵੀ ਤੁਸੀਂ ਵਿਰੋਧ ਨਹੀਂ ਕਰ ਰਹੇ। ਅੱਜ ਮੇਰੀ ਸਿੱਖੀ ਦੇ ਅੰਦਰ ਕੋਈ ਗਲਤ ਹੋਊਗਾ, ਮੈਂ ਸਭ ਤੋਂ ਪਹਿਲਾਂ ਵਿਰੋਧ ਕਰਦਾ ਵੀ ਆਹ ਚੀਜ਼ ਗਲਤ ਹੋ ਰਹੀ ਹੈ, ਨਹੀਂ ਹੋਣੀ ਚਾਹੀਦੀ, ਸਾਡੀ ਸਿੱਖੀ ਦਾ ਹਿੱਸਾ ਨਹੀਂ ਹੈ। ਪ੍ਰਵਾਸੀ ਕਿਉਂ ਨਹੀਂ ਵਿਰੋਧ ਕਰਦੇ ਪਏ ਵੀ ਯਾਰ ਬੀੜੀ ਜਲਾਈ ਲੈ ਪੀਆ ਤਾਂ ਸਾਡੇ ਧਰਮ ਦਾ ਗੀਤ ਹੀ ਨਹੀਂ ਹੈਗਾ, ਤੇ ਧਾਰਮਿਕ ਦਿਨਾਂ ਦੇ ਵਿੱਚ ਧਰਮ ਦਾ ਨਾਂ ਲੈ ਕੇ ਗਾਣੇ ਦੇ ਉੱਤੇ ਨੱਚਿਆ ਜਾ ਰਿਹਾ।
ਜਿਹੜੇ ਪ੍ਰਵਾਸੀ ਨੇ ਇਸ ਚੀਜ਼ ਨੂੰ ਵੀ ਇੱਕ ਵਿਆਹ ਸ਼ਾਦੀ ਦੀ ਤਰ੍ਹਾਂ ਮਨਾਉਂਦੇ ਨੇ। ਇਹਨਾਂ ਨੇ ਇਹਨਾਂ ਚੀਜ਼ਾਂ ਦੇ ਵਿੱਚ ਆਪਣੇ ਅਸ਼ਲੀਲ ਗਾਣੇ ਲਗਾਏ ਹੁੰਦੇ ਨੇ। ਉਹਨਾਂ ਨੇ ਰੋਡ ਦੇ ਵਿੱਚ ਜਿਸ ਤਰੀਕੇ ਨਾਲ ਟ੍ਰੈਫਿਕ ਨੂੰ ਮੇਨਟੇਨ ਕਰਨ ਦਾ ਜਿਹੜਾ ਸਿਸਟਮ ਹੈ ਉਹਨੂੰ ਪੂਰਾ ਇੱਕ ਪਾਸਾ ਰੱਖ ਕੇ ਉਹ ਆਪਣੇ ਤਰੀਕੇ ਨਾਲ ਉਹਨਾਂ ਨੇ ਸੜਕਾਂ ਦੇ ਉੱਤੇ ਵੱਡੀਆਂ ਗੱਡੀਆਂ ਤੇ ਡੀਜੇ ਲੱਦੇ ਹੁੰਦੇ ਨੇ। ਨਾ ਸਿਰਫ ਡੀਜੇ ਲੱਦੇ ਹੁੰਦੇ ਨੇ, ਉਹਨਾਂ ਨੇ ਉਹਨਾਂ ਦੇ ਨਾਲ ਨਚਾਰ ਔਰਤਾਂ ਵੀ ਨਾਲ ਰੱਖੀਆਂ ਹੁੰਦੀਆਂ ਨੇ।
ਜਦੋਂ ਪੰਜਾਬ 'ਚ ਕਿਤੇ ਜਗਰਾਤਾ ਹੁੰਦਾ ਨਾ ਤੇ ਲੋਕ ਸਪੋਰਟ ਕਰਦੇ ਕਰੋ, ਵੈਰੀ ਗੁੱਡ, ਤੁਹਾਨੂੰ ਕਿੰਨੀ ਜਗ੍ਹਾ ਚਾਹੀਦੀ ਆ, ਮੇਰਾ ਕੋਈ ਵਾਹਨ ਖੜਾ ਗਲੀ ਦੇ ਵਿੱਚ ਤਾਂ ਮੈਂ ਪਰੇ ਕਰ ਲੈਣਾ, ਮੇਰੇ ਘਰ ਦੀ ਕੋਈ ਚੀਜ਼ ਪਈ ਆ ਜਿਹੜੀ ਪੱਕੀ ਉੱਥੇ ਹੁੰਦੀ ਆ, ਪਰ ਉੱਥੇ ਕੋਈ ਬੰਦਾ ਕਹਿੰਦਾ ਜਗਰਾਤਾ ਕਰਨਾ ਤੇ ਉਹ ਕਹਿੰਦੇ ਕੋਈ ਨਹੀਂ, ਇਹਨੂੰ ਚੱਕ ਦਿਓ, ਸਾਈਡ ਤੇ ਕਰ ਦਿਓ, ਤੁਸੀਂ ਕਰੋ। ਬੇਸ਼ੱਕ ਮੈਂ ਉਸ ਜਗਰਾਤੇ ਦਾ ਹਿੱਸਾ ਨਹੀਂ, ਬੇਸ਼ੱਕ ਮੈਂ ਜਨੇਊ ਨਹੀਂ ਪਾਉਂਦਾ, ਬੇਸ਼ੱਕ ਮੈਂ ਤਿਲਕ ਨਹੀਂ ਲਾਉਂਦਾ, ਪਰ ਮੇਰਾ ਗੁਰੂ ਕਹਿੰਦਾ ਵੀ ਜੇ ਕਿਸੇ ਦਾ ਧੱਕੇ ਨਾਲ ਲਾਹਿਆ ਜਾ ਰਿਹਾ ਤੇ ਜੇ ਕਿਸੇ ਦੇ ਧੱਕੇ ਨਾਲ ਪਾਇਆ ਜਾ ਰਿਹਾ ਤੇ ਉਹ ਦੋਨਾਂ ਧੱਕਿਆਂ ਦੇ ਅਸੀਂ ਖਿਲਾਫ ਹਾਂ। ਇਹ ਕਿਹੜਾ ਧਾਰਮਿਕ ਅਕੀਦਾ ਹੋਇਆ ਵੀ ਮਤਲਬ ਤੁਸੀਂ ਸੜਕ ਦੇ ਉੱਤੇ ਗੱਡੀ ਤੇ ਚੜ੍ਹ ਕੇ ਗਾਣਾ ਲਾਓ ਆਸ਼ਕੀ ਮਸ਼ੂਕੀ ਦਾ ਤੇ ਇਸ਼ਾਰੇ ਤੁਸੀਂ ਇੰਨੇ ਗੰਦੇ ਗੰਦੇ ਕਰੋ ਵੀ ਇੱਕ ਬੰਦਾ ਵੀ ਦੇਖ ਕੇ ਉਹਦੀ ਅੱਖ ਝੁਕ ਜਾਵੇ, ਔਰਤ ਦੀ ਤਾਂ ਗੱਲ ਛੱਡ ਦਿਓ।
ਤੇ ਜਿੱਦਾਂ ਕੱਲ ਸਟੇਸ਼ਨ ਦੇ ਉੱਤੇ ਪ੍ਰਵਾਸੀਆਂ ਨੇ ਟ੍ਰੇਨ ਤੇ ਹਮਲਾ ਕੀਤਾ ਆ, ਸਰਕਾਰੀ ਸੰਪਤੀ ਨੂੰ ਉਹਨਾਂ ਨੇ ਨੁਕਸਾਨ ਪਹੁੰਚਾਇਆ, ਉਸ ਦੇ ਬਾਵਜੂਦ ਵੀ ਇੱਕ ਦੀ ਗ੍ਰਿਫਤਾਰੀ ਨਹੀਂ ਹੈਗੀ। ਤੇ ਇਹ ਚੀਜ਼ ਜਿਹੜੇ ਨੇ, ਇਹ ਕੰਮ ਜਿਹੜੇ ਨੇ, ਇਹ ਬਾਰ-ਬਾਰ ਕੀਤੇ ਜਾ ਰਹੇ ਨੇ ਪੰਜਾਬ 'ਚ। ਇਹਦਾ ਸ਼ਿਕਾਰ ਆਮ ਲੋਕ ਵੀ ਹੋ ਰਹੇ ਨੇ ਤੇ ਅਸੀਂ ਨਹੀਂ ਚਾਹੁੰਦੇ ਪੰਜਾਬ ਦੇ ਆਮ ਲੋਕਾਂ ਦਾ ਨੁਕਸਾਨ ਹੋਵੇ, ਤਾਂ ਕਰਕੇ ਅਸੀਂ ਇਹਨਾਂ ਨੂੰ ਪਹਿਲਾਂ ਹੀ ਮੰਗ ਪੱਤਰ ਦੇ ਕੇ ਚੇਤਾਵਨੀ ਦਿੱਤੀ ਹੈ।
100 ਬੰਦਿਆਂ ਚੋਂ ਇੱਕ ਬੰਦਾ ਪੁੱਠੀ ਹਰਕਤ ਕਰਦਾ, ਤੁਸੀਂ ਉਹਨੂੰ ਫੋਕਸਡ ਹੋਵੋਗੇ ਕਿ 100 ਬੰਦਿਆਂ ਦੇ ਵਿੱਚੋਂ 85 ਪੁੱਠੀਆਂ ਹਰਕਤਾਂ ਕਰਦੇ ਉਹਨੂੰ ਫੋਕਸਡ ਹੋਵੋਗੇ ਤੁਸੀਂ? ਜੇ 85 ਬੰਦੇ ਇੱਕੋ ਜਿਹੀਆਂ ਗਲਤ ਹਰਕਤਾਂ ਕਰਦੇ ਪਏ ਆ ਤੇ ਉਹ ਨਾਮ ਉਹਨੂੰ ਧਰਮ ਦਿੰਦੇ ਹੋਣਗੇ ਤੇ ਤੁਸੀਂ ਉਹ ਤੇ ਕਿੰਤੂ ਨਹੀਂ ਕਰੋਗੇ? ਦੂਸਰੀ ਗੱਲ, ਜਦੋਂ ਛਠ ਪੂਜਾ ਦੇ ਦੌਰਾਨ ਜਿਹੜੀ ਮੱਛਰੀ ਮਢੀਰ ਆ, ਜਦੋਂ ਉਹ ਖਰਾਬੀ ਕਰਦੀ ਆ ਤੇ ਕਿੰਨੇ ਪ੍ਰਵਾਸੀ ਇਕੱਠੇ ਹੋ ਕੇ ਉਹਨਾਂ ਦਾ ਵਿਰੋਧ ਕਰਦੇ ਵੀ ਤੁਸੀਂ ਗਲਤ ਕਰ ਰਹੇ। ਕਿਤੇ ਪ੍ਰਵਾਸੀਆਂ ਨੇ ਰਲ ਕੇ ਆਪ ਦੇ ਜਿਹੜੇ ਬੰਦੇ ਗਲਤ ਕਰਦੇ ਉਹਨਾਂ ਨੂੰ ਫੜ ਕੇ ਤੇ ਉਹਨਾਂ ਦੀ ਸੇਵਾ ਪਾਣੀ ਕੀਤੀ ਹੈ ਤਾਂ ਦਿਖਾਓ ਕੋਈ ਵੀਡੀਓ। ਸਿੱਖਾਂ ਦੇ ਅੰਦਰ ਕੋਈ ਮਢੀਰ ਇੱਕ ਇੰਨੀ ਜਿੰਨੀ ਵੀ ਕੋਈ ਗਲਤੀ ਕਰਦਾ ਨਾ ਤੇ ਸਿੱਖ ਫੜ ਕੇ ਉਹਦਾ ਤਾਂਬਾ ਲਾ ਦਿੰਦੇ ਆ ਵੀ ਆਹ ਕਿਹੜੀਆਂ ਹਰਕਤਾਂ ਕਰਨ ਡਿਆ, ਇਹ ਸਾਡਾ ਕਲਚਰ ਨਹੀਂ ਹੈ। ਤੇ ਸਿੱਖ ਕਿੱਦਾਂ ਆਪਣੇ ਦਿਨ ਮਨਾਉਂਦੇ ਆ ਦੱਸਣ ਦੀ ਜ਼ਰੂਰਤ ਨਹੀਂ, ਪੂਰੀ ਦੁਨੀਆ ਜਾਣਦੀ, ਪੂਰੀ ਦੁਨੀਆ।
ਇਸ ਜਗ੍ਹਾ ਦੇ ਉੱਪਰ ਬਹੁਗਿਣਤੀ ਨਹੀਂ ਨਾ ਹੈਗੀ, ਤੁਸੀਂ ਕਹਿ ਰਹੇ ਹੋ ਬਹੁਗਿਣਤੀ, ਜਿੱਥੇ ਬਹੁਗਿਣਤੀ ਹੋਵੇ ਉੱਥੇ।
ਕਦੀ ਤੁਸੀਂ ਵਿਰੋਧ ਕੀਤਾ? ਨਹੀਂ, ਕਦੀ ਤੁਸੀਂ ਬਹੁ ਗਿਣਤੀ ਜੋ ਤੁਸੀਂ ਪੰਜਾਬ 'ਚ ਬਹੁ ਗਿਣਤੀ 'ਚੋਂ ਰਾਜੂ ਜੀ, ਤੁਸੀਂ ਦੱਸੋ ਕਿ ਤੁਸੀਂ ਕਿੰਨੇ ਲੋਕਾਂ ਨੂੰ ਜਾਣਦੇ ਹੋ ਜਿਨ੍ਹਾਂ ਨੇ ਇਸ ਚੀਜ਼ ਦਾ ਵਿਰੋਧ ਕੀਤਾ ਕਿ ਪੰਜਾਬ ਦੀ ਧਰਤੀ ਦੇ ਉੱਤੇ ਛੱਡੋ, ਦੁਨੀਆ 'ਚ ਕਿੱਥੇ ਵੀ, ਜਿੱਥੇ ਵੀ ਦੁਨੀਆ 'ਚ ਲੋਕ ਵੱਸਦੇ ਨੇ, ਕੀ ਉਹ ਧਰਮ ਦੀ ਆੜ ਦੇ ਵਿੱਚ ਇਹ ਅਸ਼ਲੀਲ ਕੰਮ ਕਰ ਸਕਦੇ ਨੇ? ਮੈਂ ਤੁਹਾਨੂੰ ਵੀਡੀਓ ਸ਼ੇਅਰ ਕਰੂੰਗਾ।
ਤੁਹਾਨੂੰ ਲੱਗਦਾ ਛਠ ਪੂਜਾ ਦੇ ਵਿੱਚ ਅਸ਼ਲੀਲ ਚੀਜ਼ਾਂ ਹੁੰਦੀਆਂ?
ਬਿਲਕੁਲ ਹੁੰਦੀਆਂ, ਨਸ਼ਾ ਹੁੰਦਾ ਆ, ਨਸ਼ੇ ਨਾਲ ਰੱਜੇ ਲੋਕ ਹੁੰਦੇ ਆ। ਤੁਸੀਂ 2-3 ਦਿਨਾਂ ਦੇ ਵਿੱਚ ਉਹਨਾਂ ਨੂੰ ਕਾਸਟ ਕਰੋ, ਪੋਡਕਾਸਟ ਕਰੋ, ਉਹਨਾਂ ਦਾ ਵੀਡੀਓ ਦੇਖਿਓ, ਜ਼ਰੂਰ ਦਿਖਾਇਓ। ਜੇ ਇਮਾਨਦਾਰੀ ਇਸ ਡਿਜੀਟਲ ਦੁਨੀਆ 'ਚ ਹੈਗੀ ਆ, ਜੇ ਤੁਹਾਡੇ ਨਿਊਜ਼ ਮਾਧਿਅਮ ਦੇ ਰਾਹੀਂ ਸੱਚਾਈ ਪੇਸ਼ ਕਰਨ ਦਾ ਇੱਕ ਜ਼ਰੀਆ ਹੈਗਾ ਆ, ਤੇ ਜ਼ਰੂਰ ਵਿਖਾਇਓ ਕਿ ਸਾਡੇ ਪ੍ਰੋਗਰਾਮ ਵੀ 4 ਤਰੀਕ ਨੂੰ ਸ਼ਹਿਰ 'ਚ ਨਗਰ ਕੀਰਤਨ ਆ, 1 ਤਰੀਕ ਨੂੰ ਆ, 1 ਤਰੀਕ ਨੂੰ ਸ਼ਹਿਰ 'ਚ ਨਗਰ ਕੀਰਤਨ ਹੈਗਾ, ਤੁਸੀਂ ਉਹਦਾ ਵੀ ਲਾਈਵ ਟੈਲੀਕਾਸਟ ਕਰਿਓ, ਉਹਦੇ ਵਿੱਚ ਵੀ ਹੋ ਰਹੀਆਂ ਸਮੱਸਿਆਵਾਂ ਵਿਖਾਇਓ। ਤੇ ਜਿਹੜੀਆਂ ਤੁਹਾਡੀ ਛਠ ਪੂਜਾ ਦੇ ਦੌਰਾਨ ਬਿਆਸ ਵੱਲ ਨੂੰ ਤੇ ਸਤਲੁਜ ਵੱਲ ਨੂੰ ਜਾਂਦੀਆਂ ਰੋਡਾਂ ਦੇ ਵਿੱਚ ਜੋ ਕੁਝ ਹੋ ਰਿਹਾ ਹੈਗਾ, ਉਹ ਸੱਚਾਈ ਨੂੰ ਦਿਖਾਉਣ ਦੀ ਜ਼ਰੂਰ ਕੋਸ਼ਿਸ਼ ਕਰਿਓ।
ਜਦੋਂ ਮੈਂ ਅਸ਼ਲੀਲ ਇਸ਼ਾਰੇ ਕਰਦਾ ਕੀ ਉਹ ਗੰਦ ਪਾਉਣ ਨਹੀਂ? ਜਦੋਂ ਮੈਂ ਨਸ਼ਾ ਕਰਕੇ ਡੀਜੇ ਲਾ ਕੇ ਇੱਕ ਔਰਤ ਦੇ ਨਾਲ ਗਲਤ ਤਰੀਕੇ ਦੇ ਨਾਲ ਨਾਚ ਕਰਦਾ ਪਿਆ, ਕੀ ਉਹਨੂੰ ਤੁਸੀਂ ਗੰਦ ਨਹੀਂ ਕਹੋਗੇ? ਕੀ ਇਹ ਵਾਕਿਆ ਧਾਰਮਿਕ ਅਕੀਦਾ ਹੈ? ਕੋਈ ਬੰਦਾ ਹੈ, ਤੁਸੀਂ ਇਹਦਾ ਪ੍ਰੂਫ ਕਰ ਸਕਦੇ ਹੋ ਵੀ ਇਹ ਧਾਰਮਿਕ ਰੀਤ ਹੈਗੀ ਹੈ ਵੀ ਔਰਤ ਦੇ ਨਾਲ ਅਸ਼ਲੀਲ ਹਰਕਤਾਂ ਕਰੋ ਨਸ਼ਾ ਕਰਕੇ? ਕੀ ਇਹ ਛਠ ਪੂਜਾ ਦਾ ਹਿੱਸਾ ਹੈ? ਕੀ ਇਹ ਛਠ ਪੂਜਾ ਦਾ ਹਿੱਸਾ ਹੈ ਵੀ ਤੁਸੀਂ ਬਾਈਕ ਜਿਹੜੀ ਆ ਉਹ ਸੱਪ ਦੀ ਤਰ੍ਹਾਂ ਚਲਾ ਕੇ ਲੋਕਾਂ ਦੇ ਲੱਤਾਂ ਵਿੱਚ ਦੀ ਮਾਰ ਮਾਰ ਕੇ ਲੰਘਾ ਕੇ ਲੈ ਕੇ ਜਾਓ, ਚੀਕਾਂ ਮਾਰੋ, ਖਾਸ ਕਰਕੇ ਕੋਈ ਆਟੋ ਜਾ ਰਹੀ, ਕੋਈ ਗੱਡੀ ਜਾ ਰਹੀ ਜਿਹਦੇ ਵਿੱਚ ਔਰਤਾਂ ਬੈਠੀਆਂ, ਉਹ ਔਰਤਾਂ ਵਾਲੀ ਗੱਡੀ ਦੇ ਕੋਲ ਦੀ ਤੁਸੀਂ ਇੱਕ ਮੋਟਰਸਾਈਕਲ ਤੇ ਚਾਰ ਚਾਰ ਬੰਦੇ ਬਹਿ ਕੇ ਚੀਕਾਂ ਮਾਰੋ, ਕੀ ਇਹ ਛਠ ਪੂਜਾ ਦਾ ਹਿੱਸਾ ਹੈ? ਤੁਸੀਂ ਇਹਨੂੰ ਮਾਨਤਾ ਦਿੰਦੇ ਹੋ ਵੀ ਇਹ ਛਠ ਪੂਜਾ ਦਾ ਹਿੱਸਾ? ਤੇ ਫਿਰ ਤੁਸੀਂ ਕਿਵੇਂ ਕਹਿ ਰਹੇ ਹੋ ਵੀ ਅਸੀਂ ਛਠ ਪੂਜਾ ਦੇ ਖਿਲਾਫ ਹਾਂ?
ਤੁਹਾਨੂੰ ਲੱਗਦਾ ਕਿ ਮਤਲਬ ਇਹਨਾਂ ਦਿਨਾਂ ਦੇ ਵਿੱਚ ਜਦੋਂ ਛਠ ਪੂਜਾ ਦਾ ਤਿਉਹਾਰ ਹੁੰਦਾ ਹੈ, ਉਦੋਂ ਹੀ ਇਸ ਤਰੀਕੇ ਦੇ ਨਾਲ ਹੁੰਦਾ ਹੈ? ਤੁਸੀਂ ਬੋਲ ਰਹੇ ਹੋ, ਮੇਰੇ ਖਿਆਲ ਨਾਲ ਇਹ ਪਹਿਲੇ ਹੋ ਤੁਸੀਂ, ਤੁਹਾਡੇ ਤੋਂ ਲਹਿਦਾ ਹਾਲੇ ਤੱਕ ਕੋਈ ਸਿੱਖ ਜਥੇਬੰਦੀ ਹੋਰ ਜਾਂ ਫਿਰ ਕੋਈ ਹੋਰ ਸਿੱਖ ਸਮੁਦਾਇ ਦੇ ਲੋਕ ਜਿਹੜੇ ਨੇ ਉਹ ਨਹੀਂ ਉੱਠੇ। ਤੁਹਾਨੂੰ ਕਿਉਂ ਲੱਗਦਾ ਕਿ ਇਹ ਚੀਜ਼ ਹੋਣਾ ਚਾਹੀਦਾ ਬੰਦ ਹੋਣਾ ਚਾਹੀਦਾ?
ਨਹੀਂ, ਮੈਨੂੰ ਨਹੀਂ ਲੱਗਦਾ ਕਿਸੇ ਇਕੱਲੇ ਆਪਾਂ ਆਏ ਆ, ਤੇ ਵੱਖ-ਵੱਖ ਜਥੇਬੰਦੀਆਂ ਦੇ ਆਗੂ ਇਸ ਵੇਲੇ ਮੌਜੂਦ ਨੇ, ਕੁਝ ਚਲੇ ਵੀ ਗਏ ਨੇ।
ਹੂੰ
ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਅਸੀਂ ਤਾਂ ਬੋਲ ਰਹੇ ਹਾਂ, ਅਸੀਂ ਪੰਜਾਬ ਦੇ ਵਾਰਸ ਹਾਂ।
ਹੂੰ
ਅਸੀਂ ਇਹ ਗੱਲ ਮੰਨਦੇ ਹਾਂ ਕਿ ਪੰਜਾਬ ਦੀ ਧਰਤੀ ਨੂੰ ਜਦੋਂ ਭੀੜ ਪੈਂਦੀ ਤਾਂ ਪੰਜਾਬ ਦੇ ਇਹੀ ਲੋਕ ਜਿਹੜੇ ਤੁਸੀਂ ਕਹਿ ਰਹੇ ਹੋ ਨਾ ਤੁਸੀਂ ਸਾਹਮਣੇ ਆਉਂਦੇ, ਅਸੀਂ ਲੋਕ ਹੀ ਸਾਹਮਣੇ ਆਉਂਦੇ ਹਾਂ, ਅਸੀਂ ਇਹ ਆਵਾਜ਼ ਚੱਕਦੇ ਹਾਂ, ਅਸੀਂ ਇਹ ਐਕਟੀਵਿਟੀਆਂ ਕਰਦੇ ਹਾਂ।
ਹੂੰ ਹੂੰ
ਹੁਣ ਹੜ੍ਹਾਂ ਦੇ ਵਿੱਚ ਤੁਹਾਡੇ ਸਾਹਮਣੇ ਆ, ਪੰਜਾਬ 'ਚ ਹੜ੍ਹ ਆਏ, ਦੱਸੋ ਕਿੰਨੇ ਕੁ ਪ੍ਰਵਾਸੀਆਂ ਨੇ ਜਿਹੜੇ ਪੰਜਾਬ ਦੇ ਸਿਰ ਤੇ ਖਾ ਰਹੇ ਨੇ, ਉਹਨਾਂ ਨੇ ਹੜ੍ਹਾਂ ਦੇ ਵਿੱਚ ਕਿਸੇ ਤਰੀਕੇ ਦਾ ਕੋਈ ਯੋਗਦਾਨ ਪਾਇਆ ਹੋਵੇ।
ਹੂੰ
ਹੁਣ ਉਹੀ ਉਹਨਾਂ ਦਰਿਆਵਾਂ ਦੇ ਵਿੱਚ ਜਾ ਕੇ ਆਪਣੇ ਧਾਰਮਿਕ ਕਰਮ ਕਰਨਗੇ, ਤੇ ਹੁਣ ਜਦੋਂ ਉਹਦੇ ਨਾਲ ਜਿਹੜਾ ਉਸ ਨਹਿਰੀ ਵਿਭਾਗ ਦੇ ਵਿੱਚ ਜੋ ਚੀਜ਼ਾਂ ਹੋਣਗੀਆਂ, ਉਹਦੇ ਵਿੱਚ ਤਾਂ ਪਹਿਲੇ ਹੀ ਪ੍ਰਸ਼ਾਸਨ ਫੇਲ ਹੋਇਆ।
ਹੂੰ ਹੂੰ
ਪ੍ਰਸ਼ਾਸਨ ਨੇ ਤਾਂ ਪਹਿਲੇ ਹੀ ਨਹਿਰੀ ਵਿਭਾਗ ਨੇ ਉਹਦੇ ਤੇ 1 ਰੁਪਇਆ ਵੀ ਨਹੀਂ ਲਾਇਆ ਹੋਇਆ, ਤੇ ਹੁਣ ਉਹਨਾਂ ਨੇ ਉਹਦੇ 'ਚ ਆਪਣਾ ਹੋਰ ਯੋਗਦਾਨ ਪਾ ਦੇਣਾ ਪ੍ਰਵਾਸੀਆਂ ਨੇ। ਹੁਣ ਉਹ ਚੀਜ਼ਾਂ ਕੌਣ ਠੀਕ ਕਰੂਗਾ? ਅਸੀਂ ਕਰਾਂਗੇ ਨਾ। ਜਿਹੜੇ ਠੀਕ ਕਰਦੇ ਆ ਕਿਉਂ ਨਾ ਬੋਲਣ ਆਪਣੇ ਪੰਜਾਬ ਦੇ ਲਈ? ਇਸ ਕਰਕੇ ਅਸੀਂ ਆਪਣੇ ਪੰਜਾਬ ਦਾ ਦਾਅਵਾ ਕਰਦੇ ਹਾਂ ਤੇ ਪੰਜਾਬ ਦੇ ਲਈ ਬੋਲਦੇ ਹਾਂ।
ਕੋਈ ਡੀਜੇ ਲਾ ਕੇ ਚੜ੍ਹ ਕੇ ਗੱਡੀ ਦੇ ਉੱਤੇ ਤੇ ਔਰਤਾਂ ਵੱਲ ਦੇਖ ਦੇਖ ਕੇ ਗੰਦੇ ਇਸ਼ਾਰੇ ਕਰਦਾ ਹੋਵੇ ਕੋਈ, ਕਿਹੜਾ ਧਾਰਮਿਕ ਪ੍ਰੋਗਰਾਮ ਹੈ ਇਹ? ਸੁਲਫੇ ਲਾਉਣੇ, ਛੱਡਣੀਆਂ, ਧੂਏ ਦੀਆਂ ਛੱਲੇ ਉਡਾਉਣੇ ਤੇ ਜਿਹੜੇ ਉਹ ਟਰੱਕ ਆ ਉਹਨਾਂ ਦੇ ਨਾਲ ਲਮਕ ਲਮਕ ਕੇ ਪੁੱਠੀਆਂ ਸਿੱਧੀਆਂ ਹਰਕਤਾਂ ਕਰਨੀਆਂ, ਇਹ ਕਿਹੜਾ ਧਰਮ ਹੈ ਕਹਿੰਦਾ ਇਦਾਂ? ਇਹਦਾ ਕੋਈ ਇੱਕ ਪ੍ਰੂਫ ਹੈ ਤੇ ਕੋਈ ਦੱਸੋ।
ਨਹੀਂ।
ਹੁਣ ਦੇਖੋ, ਜੇ ਤਾਂ ਉਹ ਕਹਿੰਦੇ ਨੇ ਕਿ ਪੰਜਾਬ ਜਿਹੜਾ ਹੈ ਭਾਰਤ ਦਾ ਹਿੱਸਾ ਹੈ ਨਾ, ਇਸ ਕਰਕੇ ਇੱਧਰ ਵੀ ਉੱਦਾਂ ਮਨਾਏ ਜਾਣ, ਫਿਰ ਯੋਗੀ ਕਿਉਂ ਉਹਨਾਂ ਨੂੰ ਲੱਤਾਂ ਮਾਰ ਕੇ ਕੱਢ ਦਿੰਦਾ?
ਹੂੰ
ਯੋਗੀ ਦੇ ਜਾ ਕੇ ਗਲ ਪੈਣ, ਯੋਗੀ ਉਹਨਾਂ ਨੂੰ ਦੇਵੇ ਰੋਜ਼ਗਾਰ।
ਹੂੰ
ਪੂਰੇ ਭਾਰਤ ਦੇ ਪਾਸੇ ਜੇ ਉਹ ਕੋਈ ਇਨਵੈਸਟਮੈਂਟ ਕਰ ਰਹੇ ਨਾ, ਮੈਂ ਕਹਿੰਦਾ ਰੋਕ ਦੇਣ। ਸਾਨੂੰ ਤਾਂ ਵੈਸੇ ਦਿਖਦੀ ਨਹੀਂ ਕੋਈ ਇਨਵੈਸਟਮੈਂਟ, ਜੇ ਕੋਈ ਕਰ ਵੀ ਰਹੇ ਨਾ ਰੋਕ ਦੇਣ।
ਹੂੰ ਹੂੰ ਹੂੰ
ਯੋਗੀ ਨੂੰ ਕਹੋ ਤੂੰ ਯੂਪੀ ਨੂੰ ਹੀ ਇੱਕ ਇਦਾਂ ਦਾ ਮਾਧਿਅਮ ਬਣਾ ਦੇ ਕਿ ਯੂਪੀ ਦੇ ਲੋਕ ਜਿਹੜੇ ਯੂਪੀ ਛੱਡ ਕੇ ਨਾ ਜਾਣ, ਉਹਨਾਂ ਨੂੰ ਉੱਥੇ ਰੋਜ਼ਗਾਰ ਮਿਲ ਜਾਵੇ।
ਹੂੰ ਹੂੰ ਹੂੰ
ਇਹ ਕਰ ਸਕਦਾ ਭਾਰਤ, ਇੰਨਾ ਤਾਂ ਕਰ ਸਕਦਾ ਨਾ। ਭਾਰਤ ਨੂੰ ਇਸ ਵਾਲੇ ਪਾਸੇ ਧਿਆਨ ਦੇਣਾ ਚਾਹੀਦਾ। ਗੱਲ ਰਹੀ ਤਿਉਹਾਰ ਦੀ, ਤਿਉਹਾਰਾਂ ਦੇ ਲਈ ਸਾਨੂੰ ਕੋਈ ਇਤਰਾਜ਼ ਨਹੀਂ।
ਹੂੰ
ਪੰਜਾਬ ਵਿੱਚ ਬੜੀ ਵੱਡੀ ਗਿਣਤੀ 'ਚ ਹਿੰਦੂ ਭਰਾ ਰਹਿੰਦੇ ਨੇ, ਉਹ ਆਪਣੇ ਦਿਨ ਤਿਉਹਾਰ ਮਨਾਉਂਦੇ ਨੇ, ਰਾਤ ਨੂੰ ਜਗਰਾਤੇ ਤੱਕ ਮਨਾਏ ਜਾਂਦੇ ਨੇ। ਅਸੀਂ ਕਦੀ ਵੀ ਉਹਨਾਂ ਦੇ ਉਹਨਾਂ ਚੀਜ਼ਾਂ ਦਾ ਕਦੀ ਬਹਿਸ਼ਕਾਰ ਨਹੀਂ ਕੀਤਾ, ਨਾ ਕਦੀ ਅਸੀਂ ਉਹਨਾਂ ਦੀ ਚੀਜ਼ਾਂ ਦਾ ਵਿਵਾਦ ਬਣਾਇਆ।
ਹੂੰ
ਅਸੀਂ ਉਹਨਾਂ ਨੂੰ ਜਾਣਦੇ ਹਾਂ ਕਿ ਉਹ ਭਰਾ ਸਾਡੇ ਦਿਨ ਤਿਉਹਾਰ ਮਨਾ ਰਹੇ ਨੇ, ਆਪਣਾ ਆਪਣਾ ਇੱਕ ਧਰਮ ਕਰਮ ਕਰ ਰਹੇ ਨੇ।
ਦੇਖੀ
ਇਸ ਵਾਰ ਜਦੋਂ ਛਠ ਪੂਜਾ ਨਿਕਲਣੀ ਹੈ ਤੇ ਤੁਸੀਂ ਇਹ ਕੈਮਰਾ ਤੇ ਮਾਈਕ ਲੈ ਕੇ ਮੇਰੇ ਨਾਲ ਚੱਲਣਾ, ਆਪਾਂ ਤੁਹਾਨੂੰ ਲਾਈਵ ਦਿਖਾਵਾਂਗੇ, ਰਿਕਾਰਡ ਕਰਾਂਗੇ, ਪਰ ਇਸ ਸ਼ਰਤ ਦੇ ਉੱਤੇ ਕਿ ਤੁਸੀਂ ਉਹ ਲਾਈਵ ਚਲਾਓਗੇ।
ਚੱਲ ਪਊਂਗੇ ਜੀ, ਤੁਸੀਂ ਮੈਨੂੰ ਦਿਖਾ ਦਿਓ। ਹੂੰ
ਹੁੰਦਾ ਤਾਂ
ਬਿਲਕੁਲ ਚੱਲੇਗਾ, ਤੁਸੀਂ ਮੈਨੂੰ ਬਸ ਅਸ਼ਲੀਲਤਾ ਦਿਖਾ ਦਿਓ ਕਿਸ ਜਗ੍ਹਾ ਦੇ ਉੱਪਰ
ਜਿੰਨੀਆਂ ਕਹੋਗੇ ਪੁਰਾਣੀਆਂ ਵੀਡੀਓ ਤੁਹਾਨੂੰ YouTube ਤੇ ਹੁਣ ਵੀ ਪਈਆਂ ਮਿਲ ਜਾਣਗੀਆਂ। ਹੋਰ ਦੱਸੋ।
ਅਸ਼ਲੀਲਤਾ ਹੁੰਦੀ ਹੈ ਛਠ ਪੂਜਾ ਦੇ ਵਿੱਚ।
ਬਿਲਕੁਲ ਛਠ ਪੂਜਾ ਦੇ ਵਿੱਚ ਨਹੀਂ, ਤੁਸੀਂ ਗੱਲ ਨੂੰ ਮੈਨੀਪੂਲੇਟ ਕਰਦੇ ਪਏ।
ਨਹੀਂ, ਉਸੇ ਗੱਲ ਦੇ ਉੱਪਰ ਹੋਈ ਨਾ ਫਿਰ।
ਪੂਜਾ ਜਦੋਂ ਹੁੰਦੀ ਹੈ ਉਦੋਂ ਅਲੱਗ ਚੀਜ਼ ਹੈ। ਜਦੋਂ ਤੁਸੀਂ ਟਰੈਵਲ ਕਰਕੇ ਜਾ ਰਹੇ ਹੋ, ਰਸਤੇ 'ਚ ਜਾ ਰਹੇ ਹੋ, ਪੂਜਾ ਕਰਨ ਦਾ ਤਰੀਕਾ ਹੁਣੇ ਭਾਈ ਸਾਹਿਬ ਹੁਣੀ ਦੱਸ ਸਕੇ ਤੇ ਛਠ ਪੂਜਾ ਦਾ ਤਰੀਕਾ ਹੁੰਦਾ ਪਾਣੀ 'ਚ ਖੜ ਕੇ ਸੂਰਜ ਜਦੋਂ ਨਮਨ ਹੋਣਾ ਆ ਉਸ ਟਾਈਮ ਤੇ ਬੇਨਤੀ ਕਰਨੀ ਜਾਂ ਦੇਵੀ ਨੂੰ ਖੁਸ਼ ਕਰਨਾ।
ਹੂੰ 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 ਹੂੰ
ਉਹ ਤਾਂ ਪ੍ਰੋਸੈਸ ਮੈਂ ਪ੍ਰਵਾਸੀ ਕਰਦੇ ਹੀ ਨਹੀਂ ਦੇਖੇ। ਉਹ ਤਾਂ 100 ਦੇ ਵਿੱਚੋਂ ਕਰਦੇ ਹੋਣਗੇ 5 ਜਿਹੜੇ ਪਾਣੀ 'ਚ ਖੜੇ ਹੁੰਦੇ ਆ।
ਇਹ ਮੈਂ ਤੁਹਾਨੂੰ ਦਿਖਾ ਦਿੰਦਾ ਤੁਹਾਨੂੰ।
100 ਚੋਂ 95 ਜਿਹੜੇ ਆ, ਉਹ ਤੇ ਸੜਕਾਂ ਤੇ ਹੁੱਲੜਬਾਜ਼ੀਆਂ ਕਰਨ ਡਏ ਹੁੰਦੇ ਆ। ਉਸ ਟਾਈਮ ਦੇ ਉੱਤੇ ਕਿਹੜੀ ਪੂਜਾ ਚੱਲਣ ਡਈ ਹੁੰਦੀ ਹੈ?